Lawrence Bishnoi ਇੰਟਰਵਿਊ ਕੇਸ ਨੂੰ ਲੈ ਕੇ ਲਗਾਤਾਰ ਮਾਮਲਾ ਜਿਹੜਾ ਹਾਈ ਕੋਰਟ ਦੇ ਵਿੱਚ ਸੀਗਾ, ਅੱਜ ਅਦਾਲਤ ਨੇ ਤਮਾਮ ਜਿਹੜਾ ਡਿਵੈਲਪਮੈਂਟਸ ਦੇ ਵਿੱਚ ਦਿੱਤੀਆਂ ਨੇ। ਸਾਡੇ ਨਾਲ ਐਡਵੋਕੇਟ ਗੌਰਵ ਗਿਲੋਤਰਾ ਨੇ। ਗੌਰਵ ਜੀ, ਕੀ ਕੁਝ ਖਾਸ ਰਿਹਾ ਅੱਜ ਦੀ ਜਿਹੜੀ ਸੁਣਵਾਈ ਹੋਈ ਔਰ ਸਵੇਰੇ ਕੇਸ ਸੁਣਵਾਈ ਹੋਈ ਸੀ, ਉਸ ਤੋਂ ਬਾਅਦ ਅ, ਜਿਹੜਾ ਹੋਮ ਸੈਕਟਰੀ, ਚੀਫ ਸੈਕਟਰੀ ਔਰ ਡੀਜੀਪੀ ਨੂੰ ਤਲਬ ਕੀਤਾ ਸੀ, ਕੀ ਰਿਹਾ ਉਹਦੇ ਮੁੱਦੇ 'ਚ?
ਅ, ਕੰਗ ਸਾਹਿਬ, ਤੁਸੀਂ ਬੜੇ ਲੰਬੇ ਸਮੇਂ ਤੋਂ ਇਸ ਮੈਟਰ ਨੂੰ ਰਿਪੋਰਟ ਕਰ ਰਹੇ ਹੋ ਔਰ ਤੁਹਾਡੇ ਜਿਹੜੇ ਚੈਨਲ ਦੇ ਦਰਸ਼ਕ ਨੇ, ਉਹ I think ਕਾਫੀ ਹੱਦ ਤੱਕ ਜਾਣਦੇ ਨੇ ਕਿ Lawrence Bishnoi ਦੀ ਇੰਟਰਵਿਊ ਇੱਕ ਬਹੁਤ ਵੱਡਾ ਮੁੱਦਾ ਹੈ ਪੰਜਾਬ ਦੇ ਵਿੱਚ ਔਰ ਖਾਸ ਕਰਕੇ ਸਿੱਧੂ ਮੂਸੇਵਾਲਾ ਮਰਡਰ ਕੇਸ ਦੇ ਨਾਲ ਜੁੜਿਆ ਹੋਇਆ ਇਹ ਮੁੱਦਾ ਹੈ। ਸੋ ਹਰ ਬੰਦਾ ਇਹ ਇੰਤਜ਼ਾਰ ਕਰ ਰਿਹਾ ਹੈ ਕਿ ਅ, ਇੱਕ ਡ੍ਰੈਡਡ ਗੈਂਗਸਟਰ, ਕਲਾਸ ਏ ਕੈਟਾਗਰੀ ਦਾ ਗੈਂਗਸਟਰ, ਜੇਲ੍ਹ ਦੇ ਅੰਦਰੋਂ ਦੀ ਜਾਂ ਪੁਲਿਸ ਦੀ ਕਸਟਡੀ ਦੇ ਅੰਦਰੋਂ ਦੀ ਇੱਕ ਇੰਟਰਵਿਊ ਕਰਦਾ ਹੈ ਤੇ ਕਿਸੇ ਵੀ ਆਫੀਸਰ ਦੀ ਇਨਵੋਲਵਮੈਂਟ ਦਿਖਾਈ ਨਹੀਂ ਜਾਂਦੀ ਜਾਂ ਉਹਨਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ, ਜਿਹਦੇ ਨਾਲ ਲੋਕਾਂ ਦਾ ਲਾਅ ਐਂਡ ਆਰਡਰ ਤੋਂ ਵਿਸ਼ਵਾਸ ਉੱਠਦਾ ਹੈ। ਅੱਜ ਜੋ ਘਟਨਾ ਹਾਈ ਕੋਰਟ ਦੇ ਵਿੱਚ ਹੋਈ ਹੈ, ਮਤਲਬ ਜੋ ਅ, ਅ, ਪ੍ਰ- ਜੋ ਪ੍ਰੋਸੀਜਰਲ ਕਾਰਵਾਈ ਕੋਰਟ ਦੇ ਵਿੱਚ ਹੋਈ ਹੈ, ਉੱਥੋਂ ਨਿਕਲ ਕੇ ਇਹ ਸਾਹਮਣੇ ਆਇਆ ਕਿ ਜਿਹੜੇ ਆਫੀਸਰਸ ਜ਼ਿਲ੍ਹਾ ਮੁਹਾਲੀ ਦੇ ਇੰਚਾਰਜ ਸੀਗੇ, ਜਿਨ ਜ- ਜ- ਕਿਉਂਕਿ ਜਿਹੜੀ ਅ, ਮਾਨਯੋਗ ਹਾਈ ਕੋਰਟ ਨੇ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਦਾ ਗਠਨ ਕੀਤਾ ਸੀ, ਉਸ ਟੀਮ ਨੇ ਸਪਸ਼ਟ ਕਰਤਾ ਕਿ ਕਿਹੜੇ ਟਾਈਮ ਤੇ, ਕਿਹੜੇ ਦਿਨ, ਕਿਹੜੀ ਜਗ੍ਹਾ ਦੇ ਉੱਤੇ ਇੰਟਰਵਿਊ ਹੋਈ ਹੈ। ਸੋ ਕੋਰਟ ਦਾ ਇਹ ਮੰਨਣਾ ਸੀ ਕਿ ਜਦੋਂ ਤੁਹਾਡੇ ਕੋਲ ਇਹ ਇਨਫੋਰਮੇਸ਼ਨ ਅਵੇਲੇਬਲ ਹੈ ਸਟੇਟ ਆਫ ਪੰਜਾਬ ਦੇ ਕੋਲ, ਤੇ ਜਿਹੜੇ ਆਫੀਸਰਸ ਇੰਚਾਰਜ ਨੇ ਇਹਨਾਂ ਪੁਲਿਸ ਸਟੇਸ਼ਨਸ ਦੇ ਜਾਂ ਉਸ ਜ਼ਿਲ੍ਹੇ ਦੇ, ਐਟਲੀਸਟ ਉਹਨਾਂ ਦੇ ਉੱਤੇ ਕਾਰਵਾਈ ਕਰਨੀ ਬਣਦੀ ਹੈ ਔਰ ਤੁਹਾਨੂੰ ਆਪਦੇ ਲੈਵਲ ਤੇ ਉਹ ਕਾਰਵਾਈ ਕਰਨੀ ਚਾਹੀਦੀ ਹੈ। ਜਦੋਂ ਐਸਆਈਟੀ ਦੀ ਰਿਪੋਰਟ ਆਏਗੀ ਔਰ ਸਪੈਸੀਫਿਕਲੀ ਨਾਮ ਲਿੱਤੇ ਜਾਣਗੇ ਉਹਨਾਂ ਬੰਦਿਆਂ ਦੇ, ਉਦੋਂ ਉਹ ਐਸਆਈਟੀ ਆਪਦੀ ਕਾਰਵਾਈ ਕਰੇਗੀ। ਸੋ ਇਨ ਦਾ ਮੀਨ ਟਾਈਮ ਕੋਰਟ ਨੇ ਦੇ ਵਿੱਚ ਮਾਨਯੋਗ ਐਡਵੋਕੇਟ ਜਨਰਲ ਸਾਹਿਬ, ਜੋ ਕਿ ਪੰਜਾਬ ਸਰਕਾਰ ਨੂੰ ਰਿਪਰੈਜ਼ੈਂਟ ਕਰਦੇ ਨੇ, ਆਪਾਂ ਇਹ ਕਹਿ ਸਕਦੇ ਹਾਂ ਕਿ ਚੀਫ ਮਿਨਿਸਟਰ ਨੂੰ ਰਿਪਰੈਜ਼ੈਂਟ ਕਰਦੇ ਨੇ ਜਾਂ ਸਟੇਟ ਨੂੰ ਰਿਪਰੈਜ਼ੈਂਟ ਕਰਦੇ ਨੇ, ਉਹਨਾਂ ਨੇ ਇਹ ਆਸ਼ਵਾਸਨ ਦਿੱਤਾ ਹੈ ਕਿ ਅਸੀਂ ਆਪਦੇ ਵੱਲੋਂ ਜਿਹੜੀ ਬਣਦੀ ਕਾਰਵਾਈ ਹੈ ਉਹਨਾਂ ਇੰਚਾਰਜ ਆਫੀਸਰਸ ਦੇ ਅਗੇਂਸਟ ਇਮੀਡੀਏਟਲੀ ਸ਼ੁਰੂ ਕਰ ਦਿਆਂਗੇ। ਸੋ ਇਹ ਹੁਣ ਕੋਰਟ ਦੇ ਸਾਹਮਣੇ ਵੀ ਇਹ ਚੀਜ਼ ਆ ਜਾਊਗੀ ਤੇ ਪੰਜਾਬ ਦੇ ਲੋਕ ਵੀ ਇਸ ਚੀਜ਼ ਨੂੰ ਉਡੀਕ ਰਹੇ ਨੇ ਕਿ ਜਦੋਂ ਪੰਜਾਬ ਸਰਕਾਰ ਉਹਨਾਂ ਆਫੀਸਰਸ ਦੇ ਅਗੇਂਸਟ ਕਾਰਵਾਈ ਕਰੂਗੀ। ਸੋ ਇਹ ਅੱਜ ਅੱਜ ਦੀ ਜਿਹੜੀ ਡਿਵੈਲਪਮੈਂਟ ਸੀ, ਉਹ ਇਹ ਸੀ ਕਿ ਐਡਵੋਕੇਟ ਜਨਰਲ ਸਾਹਿਬ ਨੇ ਕੋਰਟ ਦੇ ਵਿੱਚ ਇਹ ਸ਼ੋਰਿਟੀ ਦਿੱਤੀ ਕਿ ਅਸੀਂ ਉਹਨਾਂ ਆਫੀਸਰਸ ਦੇ ਅਗੇਂਸਟ ਕਾਰਵਾਈ ਜਿਹੜੀ ਹੈ ਉਹ ਸ਼ੁਰੂ ਕਰ ਦਿਆਂਗੇ ਵਿਦਇਨ ਨੋ ਟਾਈਮ ਪੀਰੀਅਡ। ਸੋ ਉਮੀਦ ਕਰਦੇ ਹਾਂ ਪੰਜ ਸੱਤ ਦਿਨਾਂ ਦੇ ਵਿੱਚ ਵਿੱਚ ਕੁਝ ਨਾ ਕੁਝ ਦੇਖਣ ਨੂੰ ਮਿਲੇਗਾ।
ਉਸ ਤੋਂ ਬਾਅਦ ਅ, ਜਿਹੜੀ ਵੀਡੀਓ ਕਾਨਫਰੰਸ ਹੋਈ ਹੈ, ਉਹਦੇ ਜ਼ਰੀਏ ਡੀਜੀਪੀ ਨੂੰ ਕੀ ਕੁਝ ਜਿਹੜੀਆਂ ਹਦਾਇਤਾਂ ਜਾਰੀ ਕੀਤੀਆਂ ਗਈਆਂ?
ਸਰ, ਡੀਜੀਪੀ ਸਾਹਿਬ ਕਿਤੇ ਨਾ ਕਿਤੇ ਦੇਖੋ, ਇੱਕ ਉਹਨਾਂ ਨੇ ਅ, ਬਹੁਤ ਜਲਦਬਾਜ਼ੀ ਦੇ ਵਿੱਚ ਇੱਕ ਇੰਟਰਵਿਊ ਦੇ ਰਿਗਾਰਡਿੰਗ ਖੰਡਨ ਕਰਦੇ ਹੋਏ ਇੱਕ ਪ੍ਰੈਸ ਕਾਨਫਰੰਸ ਕਰਤੀ, ਜਿਹੜੀ ਕਿ ਮੈਂ ਬੜੀ ਦੇਰ ਤੋਂ ਇਹ ਗੱਲ ਕਹਿੰਦਾ ਆ ਰਿਹਾ ਕਿ ਵੀ ਇਹ ਇਹਨਾਂ ਨੂੰ ਕੰਮ ਨਹੀਂ ਕਰਨਾ ਚਾਹੀਦਾ ਸੀਗਾ। ਹੁਣ ਜਾਂ ਤਾਂ ਉਹਨਾਂ ਨੂੰ ਇਨਫੋਰਮੇਸ਼ਨ ਗਲਤ ਫੀਡ ਕੀਤੀ ਗਈ ਜਾਂ ਉਹ ਆਪ ਇਸ ਮਸਲੇ ਦੇ ਵਿੱਚ ਇਨਵੋਲਵ ਸੀਗੇ। ਇਹ ਤਾਂ ਐਸਆਈਟੀ ਦੀ ਜਦੋਂ ਰਿਪੋਰਟ ਦਾ ਫਾਈਨਲ ਖੁਲਾਸਾ ਹੋਏਗਾ, ਉਦੋਂ ਇਹ ਚੀਜ਼ ਸਾਹਮਣੇ ਆਊਗੀ। ਲੇਕਿਨ ਅੱਜ ਦੀ ਤਰੀਕ ਦੇ ਵਿੱਚ ਚੀ- ਅ, ਇਹ ਡੀਜੀਪੀ ਸਾਹਿਬ ਕੋਲ ਇਸ ਗੱਲ ਦਾ ਕੋਈ ਜਵਾਬ ਨਹੀਂ ਹੈ ਕਿ ਜੇ ਸੀਆਈ ਸੀਆਈਏ ਸਟਾਫ ਖਰੜ ਦੇ ਵਿੱਚ ਇੰਟਰਵਿਊ ਹੋਈ ਹੈ ਤਾਂ ਉਹਨਾਂ ਆਫੀਸਰਸ ਜਿਹੜੇ ਉਸ ਟਾਈਮ ਦੇ ਉੱਤੇ ਉਸ ਜ਼ਿਲ੍ਹੇ ਦੇ ਤੇ ਉਸ ਥਾਣੇ ਦੇ ਇੰਚਾਰਜ ਸੀਗੇ, ਉਹ ਕਾਰਵਾਈ ਤੁਹਾਨੂੰ ਕਰਨੀ ਹੀ ਪਏਗੀ।
ਉਸ ਤੋਂ ਬਾਅਦ ਦੂਸਰਾ ਮੁੱਦਾ ਸੀ ਕੈਮਰੇ ਵਾਲਾ, ਜੇਲ੍ਹਾਂ ਨੂੰ ਲੈ ਕੇ, ਜੇਲ੍ਹਾਂ ਦੀ ਜੈਮਰ ਵਾਲਾ, ਉਹਦੇ ਤੇ ਕੀ ਸੁਣਵਾਈ ਹੋਈ?
ਸਰ, ਉਹਦੇ ਰਿਗਾਰਡਿੰਗ ਇਹ ਹੈ ਕਿ ਸਟੇਟ ਨੇ ਕਿਤੇ ਨਾ ਕਿਤੇ ਪੈਸਿਆਂ ਦੇ ਫੰਡਾਂ ਦੀ ਕਮੀ ਦੀ ਹਵਾਲਾ ਦਿੱਤਾ, ਲੇਕਿਨ ਇੱਕ ਲਾਈਟਰ ਵੇ ਦੇ ਵਿੱਚ ਇਹ ਵੀ ਗੱਲ ਉੱਠੀ ਕਿ ਪੰਜਾਬ ਸਰਕਾਰ ਐਡਵਰਟੀਜ਼ਮੈਂਟ ਦੇ ਉੱਤੇ ਕਰੋੜਾਂ ਕਰੋੜ ਰੁਪਏ ਖਰਚ ਕਰ ਰਹੀ ਹੈ ਤੇ ਜੇਲ੍ਹਾਂ ਦੀ ਸਿਕਿਉਰਿਟੀ ਵਾਸਤੇ ਤਿੰਨ ਚਾਰ ਸੌ ਕਰੋੜ ਰੁਪਏ ਖਰਚ ਕਰਨ ਵਾਸਤੇ ਸੈਂਕਸ਼ਨਾਂ ਨਹੀਂ ਮਿਲਦੀਆਂ ਪਈਆਂ। ਇਹ ਬੜਾ ਇੱਕ ਛੋਟਾ ਜਿਹਾ ਮਤਲਬ ਮੁੱਦਾ ਹੈ ਕਿ ਜਿਹਨੂੰ ਬੜਾ ਆਰਾਮ ਨਾਲ ਹੱਲ ਕੀਤਾ ਜਾ ਸਕਦਾ ਹੈ, ਜੇ ਚਾਰ ਆਫੀਸਰ ਇਕੱਠੇ ਬੈਠ ਜਾਣ ਤੇ ਪੈਸੇ ਦਾ ਅਰੇਂਜਮੈਂਟ ਕੀਤਾ ਜਾ ਸਕਦਾ ਹੈ। ਸੋ ਮਾਨਯੋਗ ਕੋਰਟ ਨੇ ਦੋ ਹਫ਼ਤਿਆਂ ਦਾ ਟਾਈਮ ਫਿਕਸ ਕੀਤਾ ਹੈ, ਜਿਹਦੇ ਵਿੱਚ ਸਰਕਾਰ ਨੂੰ ਇਹ ਕਿਹਾ ਗਿਆ ਕਿ ਵੀ ਤੁਸੀਂ ਟਾਈਮਲਾਈਨ ਦਿਓ ਸਾਨੂੰ ਕਿ ਕਿੰਨੇ ਟਾਈਮ ਦੇ ਵਿੱਚ ਇਹ ਸਾਰੀਆਂ ਰਿਕੁਆਇਰਮੈਂਟਸ ਜਿਹੜੀਆਂ ਹੈਗੀਆਂ ਨੇ, ਚਾਹੇ ਭਾਵੇਂ ਉਹ ਨਾਇਲੋਨ ਮੈਸ਼ ਹੈ, ਬਫਰ ਜ਼ੋਨ ਬਣਾਉਣਾ ਹੈ ਜਾਂ ਸੀਸੀਟੀਵੀ ਕੈਮਰਾਜ਼ ਲਗਾਉਣੇ ਨੇ, ਬਾਡੀ ਇਨੇਬਲਡ ਸੀਸੀਟੀਵੀ ਕੈਮਰਾਜ਼ ਲਗਾਉਣੇ ਨੇ, ਵੀ ਜਿਹੜੇ EMPLOYEE ਜਿਹੜੇ ਜੇਲ੍ਹਾਂ 'ਚ ਕੰਮ ਕਰਦੇ ਨੇ ਉਹਨਾਂ ਦੇ ਕੈਮਰੇ ਲੱਗੇ ਹੋਣ ਤਾਂ ਕਿ ਉਹ ਕਿਸੇ ਅਪਰਾਧੀ ਦੇ ਨਾਲ, ਜਿਹੜਾ ਕੈਦੀ ਹੈ ਅੰਦਰ, ਉਹਦੇ ਨਾਲ ਇੰਟਰੈਕਸ਼ਨ ਕਰਦੇ ਹੈ ਤੇ ਉਹ ਰਿਕਾਰਡ ਹੋ ਸਕੇ ਕੈਮਰੇ ਦੇ ਉੱਤੇ, ਤੇ ਉਹਦੇ ਨਾਲ ਜਿਹੜਾ ਕਾਫੀ ਹੱਦ ਤੱਕ ਕ੍ਰਿਮੀਨਲ ਐਕਟੀਵਿਟੀਜ਼ ਜਿਹੜੀਆਂ ਨੇ ਉਹ ਘੱਟ ਜਾਣਗੀਆਂ ਜੇਲ੍ਹਾਂ ਦੇ ਅੰਦਰੋਂ ਦੀ। ਸੋ ਇਹ ਚੀਜ਼ਾਂ ਦੇ ਵਾਸਤੇ ਜਿੰਨਾ ਵੀ ਪੈਸੇ ਦੀ ਜ਼ਰੂਰਤ ਹੈ ਜਾਂ ਜਿਹੜੇ ਵੀ ਤੁਹਾਡੀਆਂ ਸੈਂਕਸ਼ਨਾਂ ਦੀ ਰਿਕੁਆਇਰਮੈਂਟ ਹੈਗੀ ਹੈ, ਉਹਦੇ ਵਾਸਤੇ ਮਾਨਯੋਗ ਕੋਰਟ ਨੇ ਇੱਕ ਦੋ ਹਫ਼ਤੇ ਦਾ ਟਾਈਮ ਪੀਰੀਅਡ ਰੱਖਿਆ, ਚੌਵੀ ਤਰੀਕ ਨੂੰ ਸੁਣਵਾਈ ਰੱਖੀ ਹੈ। ਉਸ ਤਰੀਕ ਨੂੰ ਸਾਨੂੰ ਉਮੀਦ ਹੈ ਕਿ ਕਾਫੀ ਹੱਦ ਤੱਕ ਇਹ ਚੀਜ਼ਾਂ ਕਲੀਅਰ ਹੋ ਜਾਣ।
ਚੌਵੀ ਤਰੀਕ ਨੂੰ ਹੀ ਦੋਨਾਂ ਕੇਸਾਂ ਦੀ ਸੁਣਵਾਈ ਦੁਬਾਰਾ ਰੱਖ
ਸਰ, ਕੇਸ ਇੱਕੋ ਹੀ ਹੈ, ਮੁੱਦੇ ਦੋ ਨੇ, ਸੋ ਉਹਨਾਂ ਦੀ ਜਿਹੜੀ ਸੁਣਵਾਈ ਹੈ ਉਹ ਚੌਵੀ ਤਰੀਕ ਰੱਖੀ ਗਈ ਹੈ। Thank.
ਸਿੱਧੇ ਤੌਰ ਦੇ ਉੱਪਰ ਜ਼ਿਕਰ ਹੋਵੇ ਤਾਂ ਇਹ ਕੇਸ ਜਿਹੜਾ ਲਗਾਤਾਰ ਲਮਕ ਰਿਹਾ ਸੀ, ਜਿਸ ਨੂੰ ਲੈ ਕੇ Lawrence Bishnoi ਦੀ ਇੰਟਰਵਿਊ ਕੇਸ ਹੈ ਔਰ ਦੂਸਰਾ ਜੇਲ੍ਹਾਂ ਦੇ ਜੈਮਰ ਨੂੰ ਲੈ ਕੇ। ਸੋ ਚੌਵੀ ਤਰੀਕ ਨੂੰ ਸੁਣਵਾਈ ਦੇ ਵਿੱਚ ਕੀ ਕੁਝ ਨਿਕਲ ਕੇ ਆਉਂਦਾ ਹੈ, ਇਹ ਦੇਖਣਾ ਹੋਵੇਗਾ। ਕੈਮਰਾ ਪਰਸਨ ਜਗਜੀਤ ਦੇ ਨਾਲ ਮਨਜੋਤ ਸਿੰਘ ਕੰਗ, DainikSavera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।